ਆਇਆ।
ਛੱਡ ਦੇ ਬੱਚੇ।
ਹਾਂਜੀ, ਹਾਂਜੀ।
ਆ ਜਾਓ ਮਾਸਟਰ ਜੀ।
ਸਾਰੇ ਕਿਉਂ ਥੱਲੇ ਆਉਂਦੇ ਯਾਰ? ਸਾਰੇ ਨਹੀਂ ਥੱਲੇ ਆ। ਮਾਂ ਨਾਲ ਮਿਲਦਿਆਂ ਦੀ ਨਹੀਂ ਲੱਗੀ। ਮੰਮਾ, ਉਹਦੀ ਮਾਂ ਨਾਲ ਮਿਲਦਿਆਂ ਦੀ ਨਹੀਂ।
ਮੈਂ ਇਹਨਾਂ ਨੂੰ ਕਿਹਾ ਕੋਠੇ ਫੋਨ ਵੀ ਦੇ ਕੇ ਗਿਆ।
ਯਾਰ ਤੁਸੀਂ ਤਿੰਨੇ ਕਿੱਧਰ ਆਏ ਥੱਲੇ? ਤਿੰਨੇ ਕਿੱਧਰ ਆਏ?
ਲਾਈਟ ਨਹੀਂ ਹੈਗੀ।
ਉਹ ਅੱਛਾ ਹੋਗਾ। ਬੱਚਾ ਕਿਹੜਾ ਤੁਹਾਡਾ? ਤੁਹਾਡਾ ਮਿਲੋ, ਤੁਸੀਂ ਵੀ ਮਿਲੋ, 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 ਮਿਲੋ। ਗੱਲ ਸੁਣੋ ਬੇਟਾ, ਪਾਪਾ ਕਰਿਆ।
ਵਧੀਆ ਲੱਗ ਰਿਹਾ।
ਹੈਂ?
ਵਧੀਆ ਲੱਗ ਰਿਹਾ।
ਖਲੋ ਜਾ। ਹਾਂ, ਬੇਟਾ, ਪਾਪਾ ਆਏ ਘਰ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਧੀਆ ਫੀਲ ਹੋ ਰਿਹਾ।
ਵਧੀਆ, ਖੁਸ਼ੀ ਹੈ?
ਹਾਂਜੀ।
ਠੀਕ ਠਾਕ ਆ?
ਹਾਂਜੀ।
ਨਹੀਂ ਕੀਤਾ ਹੋਇਆ ਸਾਨੂੰ।
ਹਾਂ?
ਬਾਈਟ ਦੇਣ ਤੋਂ ਮਨਾ ਕੀਤਾ। ਉਹ ਇਹਨੂੰ ਇਕੱਲੇ ਨੂੰ ਜਸਪਾਲ ਨੂੰ ਲੈ ਕੇ।
ਉਹ ਤੇ ਗੱਡੀ 'ਚ ਵੀ ਆ। ਪਿੱਛੇ ਬੈਠਾ ਆ।
ਹਾਂ, ਇੱਕ ਗੱਡੀ ਸੀ ਨਾ ਸਾਡੇ ਕੋਲ ਪ੍ਰਾਈਵੇਟ ਖੜੀ ਸੀ ਪਹਿਲਾਂ।
ਆਇਆ।
ਠੀਕ ਹੈ।
ਉਹ ਜਾਓ ਯਾਰ।
ਸਾਰੇ ਕਿਉਂ ਥੱਲੇ ਆਉਂਦੇ ਯਾਰ? ਸਾਰੇ ਨਹੀਂ ਥੱਲੇ ਆ। ਮਾਂ ਨਾਲ ਮਿਲਦਿਆਂ ਦੀ ਨਹੀਂ ਲੱਗੀ। ਮੰਮਾ, ਉਹਦੀ ਮਾਂ ਨਾਲ ਮਿਲਦਿਆਂ ਦੀ ਨਹੀਂ।
ਮੈਂ ਇਹਨਾਂ ਨੂੰ ਕਿਹਾ ਕੋਠੇ ਫੋਨ ਵੀ ਦੇ
ਯਾਰ, ਤੁਸੀਂ ਕਿੱਥੇ ਕਿੱਥੇ ਆਣਾ ਸੀ ਥੱਲੇ? ਤਿੰਨੇ ਕਿੱਧਰ ਆਈ?
ਲਾਈਟ ਨਹੀਂ ਹੈਗੀ।
ਉਹ ਅੱਛਾ ਹੋਗਾ। ਬੱਚਾ ਕਿਹੜਾ ਤੁਹਾਡਾ? ਤੁਹਾਡਾ ਮਿਲੋ, ਤੁਸੀਂ ਵੀ ਮਿਲੋ, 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 ਮਿਲੋ। ਚਲੋ ਠੀਕ ਹੈ, ਠੀਕ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਕਲਾਂ।
ਹੁਣ ਕਿੱਥੇ ਰਹਿ ਰਹੇ?
ਫਤਿਹਗੜ੍ਹ ਚੂੜੀਆਂ ਜੀ।
ਫਤਿਹਗੜ੍ਹ ਚੂੜੀਆਂ। ਜਸਪਾਲ ਸਿੰਘ ਸੀ।
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ?
ਤੇ ਹੁਣ ਮੇਰੀ 30 ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ 'ਚ ਗੱਲ ਹੋਈ? ਤੇ ਸਾਰੇ ਪੈਸੇ ਚਲੇ ਗਏ?
ਸਾਰੇ ਪੈਸੇ ਚਲੇ ਗਏ।
ਇੱਥੋਂ ਤੁਸੀਂ ਕਿੱਥੇ ਗਏ? ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ
ਫਿਰ ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਅੱਛਾ, ਫਿਰ ਉਹਨੇ?
ਤੇ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ, ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀਗੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ। ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
ਤੇ 6 ਮਹੀਨੇ ਬਾਅਦ, 6 ਮਹੀਨੇ?
ਹਾਂਜੀ, 6 ਮਹੀਨੇ ਮੈਂ ਰਸਤੇ 'ਚ ਰਿਹਾ।
USA ਕਦੋਂ ਪਹੁੰਚੇ?
ਮੈਂ 24 ਜਨਵਰੀ ਦੇ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ। ਫਿਰ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ।
USA ਨੇ?
ਹਾਂਜੀ, ਬਾਰਡਰ ਪੈਟਰੋਲਿੰਗ।
ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਉਹਨੇ 11 ਦਿਨ ਰੱਖਿਆ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲਾਈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਾ।
ਉਦੋਂ ਪਤਾ ਲੱਗਾ ਵੀ ਇੰਡੀਆ? ਦੱਸਿਆ ਉਹਨਾਂ ਤੁਹਾਨੂੰ?
ਨਹੀਂ, ਦੱਸਿਆ ਨਹੀਂ ਕੁਝ ਵੀ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ, ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਹਾਂਜੀ।
ਪੈਰਾਂ ਨੂੰ ਬੇੜੀਆਂ ਸੀ? ਅੱਛਾ।
ਤੇ ਉਹ ਇੱਥੇ ਆ ਕੇ ਪਤਾ ਲੱਗਿਆ। ਹਾਂਜੀ, ਇੰਡੀਆ ਜਾ ਕੇ ਖੁੱਲ੍ਹੀ।
ਇੱਥੇ ਰਾਜਸਥਾਨ?
ਹਾਂਜੀ, ਰਾਜਸਥਾਨ ਸੀ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ।
ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲ੍ਹੀਆਂ?
ਹਾਂਜੀ, ਇੱਥੇ ਆ ਕੇ ਖੋਲ੍ਹੀਆਂ ਨੇ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ? ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ?
ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ। ਪੈਸੇ ਦਾ ਇੰਤਜ਼ਾਮ ਏਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ, ਜਿੰਨ ਕੋਲ ਜੀ।
ਜੀ, ਪੈਲੀਆਂ ਪੂਲੀਆਂ
ਕੀ ਕਹਿੰਦੇ ਹੁਣ ਜੋ ਵੀ ਹੋਇਆ, ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ। ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਦੇਖੋ ਜੀ, ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆਂ ਕਿ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ। ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ, ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇੰਨੀ ਮਿਹਨਤ ਦੇ ਪੈਸੇ, ਕੁਝ ਅਸੀਂ ਲਿਮਟਾਂ ਬਣਾਈਆਂ, ਕੁਝ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਤੇ ਪੈਸੇ ਲਾਏ ਨੇ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਆਂ।
ਹੁਣ ਏਜੰਟ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋਗੇ?
ਦੇਖੋ ਜੀ, ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਵੀ ਜਿਹੜਾ ਮੇਰਾ ਪੁੱਤ ਰਾਜੀ ਖੁਸ਼ੀ ਆਪਣੇ ਘਰ ਆ ਗਿਆ। ਕੋਈ ਗੱਲ ਨਹੀਂ।
ਏਜੰਟ ਨੇ ਇੰਨਾ ਧੋਖਾ ਕੀਤਾ ਕੋਈ?
ਚਲੋ ਕੋਈ ਗੱਲ ਨਹੀਂ, ਜੋ ਵੀ ਉਹਨੇ ਉਹਦੇ ਕਰਮਾਂ 'ਚ ਏਦਾਂ ਹੀ ਹੋਊਗਾ, ਲਿਖਿਆ ਹੋਊਗਾ। ਹੈਂ, ਦੇਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ। ਸਾਡੇ ਬੱਚਿਆਂ 'ਚ ਆ ਗਿਆ, ਸਾਨੂੰ ਬਹੁਤ ਬਹੁਤ।
ਉਹ ਚੌਕੀਆਂ, ਉਹ ਚੌਕੀਆਂ। ਨਹੀਂ, ਕਰੀ ਜਾ ਤੂੰ ਆਪਣੇ ਬੱਚਿਆਂ ਨਾਲ ਪਿਆਰ।